ਕੱਲ ਮੇਰੀ ਅਦਾਲਤ ਸੀ, ਇਹ ਬੱਚੀਆਂ ਐਪਲੀਕੇਸ਼ਨ।
ਅੱਜ ਚੰਡੀਗੜ੍ਹ ਵਿਖੇ ਵੂਮਨ ਕਮਿਸ਼ਨਰ manisha gulati ਜੀ ਵੱਲੋਂ ਪ੍ਰਸ਼ੰਸਾ ਪੱਤਰ ਦਿੱਤਾ ਗਿਆ ਹੈ। ਅ, ਤਿੰਨ ਅ, ਔਰਤਾਂ ਨੂੰ ਅ, ਪ੍ਰਸ਼ੰਸਾ ਪੱਤਰ ਦਿੱਤਾ ਗਿਆ ਹੈ। ਗੱਲਬਾਤ ਕਰ ਲੈਂਦੇ ਹਾਂ ਕੀ ਮਸਲਾ ਜਿਹੜਾ ਕਿ ਪ੍ਰਸ਼ੰਸਾ ਪ੍ਰਸ਼ੰਸਾ ਪੱਤਰ ਇਹਨਾਂ ਨੂੰ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਮੈਮ, ਇਹਨਾਂ ਨੂੰ ਪ੍ਰਸ਼ੰਸਾ ਪੱਤਰ ਤੁਸੀਂ ਅੱਜ ਦਿੱਤਾ, ਕੀ ਕਿਵੇਂ ਸਮਝਦੇ ਹੋ?
ਦੇਖੋ, ਇਹ ਇੱਕ ਬਹੁਤ ਵੱਡਾ ਸੁਸਾਇਟੀ ਲਈ ਮੈਸੇਜ ਹੈ। ਕੱਲ ਮੇਰੀ ਅਦਾਲਤ ਸੀ, ਇਹ ਬੱਚੀਆਂ ਐਪਲੀਕੇਸ਼ਨਾਂ ਫੜਨ ਵਾਸਤੇ ਜਿਹੜੇ ਹੱਥ ਬਣੇ ਹੋਏ ਨੇ, ਇਹ ਬੱਚੀਆਂ ਸਾਹਮਣੇ ਆ ਕੇ ਖੜੇ ਹੋ ਕੇ ਇੱਕ ਮੈਨਿਊ ਪਕੜਾ ਦਿੰਦੀਆਂ ਨੇ। ਉਹ ਵੀ ਦੂਸਰੀ ਸਟੇਟ ਤੋਂ ਆ ਕੇ ਚੰਡੀਗੜ੍ਹ, ਪੰਜਾਬ ਵਿੱਚ ਕੰਮ ਕਰਨਾ ਬੜੀ ਚੈਲੰਜਿੰਗ ਪੋਸਟ ਹੈ। ਇਹ ਮੈਂ ਸਿਰਫ ਇਹਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਔਰ ਇੱਕ ਪੰਜਾਬ ਦੀ ਵੂਮਨ ਕਮਿਊਨਿਟੀ ਨੂੰ ਮੈਸੇਜ ਦੇਣ ਲਈ, ਇਹਨਾਂ ਦਾ ਜਿਹੜਾ ਸੋਚ ਹੈ ਕਿ ਸ਼ਾਦੀ ਸੈਕਿੰਡ ਪ੍ਰਾਇਓਰਿਟੀ ਹੈ, ਫਸਟ ਪ੍ਰਾਇਓਰਿਟੀ ਇੰਡੀਪੈਂਡੈਂਟ, ਜਿਹੜਾ ਨਵਜੋਤ ਕੁੜੀ ਨੇ ਖੋਲ੍ਹਿਆ ਹੈ, ਬਹੁਤ ਸਟਰੋਂਗ ਹੈ, ਬਹੁਤ ਅੱਛੇ ਵਿਚਾਰ ਨੇ ਉਹਦੇ, ਬੜੀ ਅੱਛੀ ਪਰਵਰਿਸ਼ ਹੈ। ਇਹਨਾਂ ਨੂੰ ਸਿਰਫ ਹੌਸਲਾ ਦੇਣ ਲਈ। ਔਰ ਆਲਰੇਡੀ ਬਹੁਤ ਸਾਰੀ ਸਾਡੀ ਵੂਮਨ ਕਮਿਊਨਿਟੀ ਪੰਜਾਬ ਵਿੱਚ ਕੰਮ ਕਰ ਰਹੀ ਹੈ, ਰੇਹੜੀਆਂ ਲਗਾ ਰਹੀਆਂ ਨੇ, ਬੱਸ ਡਰਾਈਵਰ ਨੇ, ਕੰਡਕਟਰ ਨੇ, ਵੂਮਨ ਚੌਕੀਦਾਰ ਹੈ, ਬਹੁਤ ਸਾਰਾ ਕੰਮ ਕਰ ਰਹੀਆਂ ਨੇ। ਪਰ ਫਿਰ ਵੀ ਹੱਲੇ ਸਾਡੀ ਜਿਹੜੀ ਵੂਮਨ ਕਮਿਊਨਿਟੀ, ਉਹਨੂੰ ਹੋਰ ਸਟਰੋਂਗ ਹੋਣ ਦੀ ਜ਼ਰੂਰਤ ਹੈ। ਜਿੱਥੇ ਜਿੱਥੇ ਮੇਰੀ ਜ਼ਰੂਰਤ ਹੈ, ਇਹੋ ਜਿਹੇ ਯੰਗਸਟਰਸ ਨੂੰ ਜਾਂ ਜਿਹੜੇ ਆਲਰੇਡੀ ਕੰਮ ਵੀ ਕਰ ਰਹੇ ਨੇ, ਉਹਨਾਂ ਨੂੰ ਹੌਸਲੇ ਦੀ ਜ਼ਰੂਰਤ ਹੈ। ਮਨੀਸ਼ਾ ਹਰ ਉਸ ਬੱਚੀ ਦੇ ਨਾਲ ਹੈ, ਹਰ ਉਸ ਪਰਿਵਾਰ ਦੇ ਨਾਲ ਹੈ। ਜ਼ਰੂਰ ਪਹੁੰਚਾਂਗੀ। ਕੱਲ੍ਹ ਇੱਕ ਵੀਡੀਓ ਵੀ ਦੇਖ ਰਹੀ ਸੀ ਅੰਮ੍ਰਿਤਸਰ ਦਾ, ਇੱਕ ਬਜ਼ੁਰਗ ਮਾਤਾ ਨੂੰ ਰੋਂਦੇ ਹੋਏ, ਔਰਤ ਨੂੰ ਰੋਂਦੇ ਹੋਏ ਕੰਮ ਕਰ ਰਹੇ ਨੇ। ਪਰ ਮੈਨੂੰ ਲੱਗਦਾ ਉਹ ਜਿਹੜੇ ਉਹਨਾਂ ਦੇ ਆਂਸੂ ਨੇ, ਉਹਨਾਂ ਦੀ ਵੀਕਨੈਸ ਨਹੀਂ, ਉਹਨਾਂ ਦੀ ਇਮੋਸ਼ਨਸ ਨੇ, ਉਹ ਪਿਆਰ ਹੈ। ਮੈਂ ਉਹਨਾਂ ਤੱਕ ਜ਼ਰੂਰ ਪਹੁੰਚਾਂਗੀ। ਇੱਕ ਸਟਰੋਂਗ ਮੈਸੇਜ ਹੈ ਸਾਡੇ ਪੰਜਾਬ ਲਈ ਔਰ ਪੰਜਾਬ ਨੂੰ ਉਮੀਦ ਵੀ ਇਹ ਕਰਦੀ ਹਾਂ, ਪੰਜਾਬ ਔਰ ਚੰਡੀਗੜ੍ਹ ਇਹੋ ਜਿਹੀ ਬੱਚੀਆਂ ਨੂੰ ਪਿਆਰ ਔਰ ਹੌਸਲਾ ਦਿੰਦਾ ਰਹੇ।
ਕਈ ਵਾਰ ਇਹ ਵੀ ਦੇਖਿਆ ਗਿਆ, ਪਹਿਲਾਂ ਤੁਸੀਂ ਅ, ਮੋਹਾਲੀ ਵੀ ਗਏ ਹੋ ਤੇ ਇੱਕ ਬਜ਼ੁਰਗ ਮਹਿਲਾ ਕੋਲ ਵੀ ਗਏ ਹੋ, ਪ੍ਰਸ਼ੰਸਾ ਪੱਤਰ ਦਿੱਤੇ ਜਾਂਦੇ ਨੇ, ਉਸ ਤੋਂ ਬਾਅਦ ਇਹਨਾਂ ਨੂੰ ਪ੍ਰਸ਼ੰਸਾ ਪੱਤਰ ਦਿੱਤੇ ਜਾਂਦੇ ਨੇ। ਕਿਵੇਂ ਸਮਝਦੇ ਹੋ ਪ੍ਰਸ਼ੰਸਾ ਪੱਤਰ ਦਿੱਤੇ ਜਾਂਦੇ ਨੇ, ਅੱਗੇ ਇਹਨਾਂ ਦਾ ਹੁਣ ਬਿਜ਼ਨਸ ਕਿੱਦਾਂ ਚੱਲੇਗਾ?
ਦੇਖੋ, ਪ੍ਰਸ਼ੰਸਾ ਪੱਤਰ ਦੇਣਾ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਇਹ ਸਿਰਫ ਇੱਕ ਹੌਸਲਾ, ਜਿਹੜਾ ਮੈਨੂੰ ਲੱਗਦਾ ਹੈ ਕਿ ਆਪਾਂ ਜੋ ਇੱਕ ਹੌਸਲਾ ਅਫਜ਼ਾਈ ਕਰ ਸਕਦੇ ਹਾਂ, ਬੱਚੀਆਂ ਦਾ ਹਾਰਡ ਵਰਕ ਉਹਨਾਂ ਨੂੰ ਲੈ ਕੇ ਜਾਏਗਾ। ਪਰ ਸਿਰਫ ਮੇਰਾ ਕੰਸਰਨ ਹੌਸਲਾ ਅਫਜ਼ਾਈ, ਹੱਲਾਸ਼ੇਰੀ ਦੇਣਾ ਸੀ। ਮੈਨੂੰ ਲੱਗਦਾ ਹੈ ਕਿ ਜੋ ਸਾਡਾ ਫਰਜ਼ ਵੀ ਹੈ, ਸਾਡੀ ਚੇਅਰ ਵੀ ਕਹਿੰਦੀ ਹੈ ਕਿ ਤੁਸੀਂ ਇਹਨਾਂ ਦੇ ਰਾਈਟਸ ਨੂੰ ਦੇਖਦੇ ਹੋ, ਹੱਲਾਸ਼ੇਰੀ ਦੇਣਾ ਜਾਂ ਇੱਕ ਬੜਾ ਅੱਛਾ ਮੈਸੇਜ ਵੀ ਜਾਏਗਾ।
ਕਿਵੇਂ ਦੇਖਦੇ ਹੋ ਹੁਣ ਮਰਦਾਂ ਦੇ ਅ, ਜਿਹੜੇ ਮਰਦ ਮਰਦ ਕੰਮ ਕਰਦੇ ਨੇ, ਨਾਲ ਹੁਣ ਔਰਤਾਂ ਵੀ ਹੁਣ ਅੱਗੇ ਵਧ ਰਹੀਆਂ ਨੇ, ਸਾਡੇ ਪ੍ਰਸ਼ੰਸਾ ਪੱਤਰ ਮਿਲ ਰਹੇ ਨੇ, ਕਾਫੀ ਉਹਨਾਂ ਨੂੰ ਅ, ਹੌਸਲਾ ਮਿਲਦਾ।
ਸਾਡੇ ਅੱਜਕੱਲ ਦੇ ਮਰਦ ਹੋਏ, ਔਰਤ ਹੋਏ, ਬਰਾਬਰੀ ਦਾ, ਫੈਮਿਨਿਜ਼ਮ ਦਾ ਮਤਲਬ ਹੈ ਸਮਾਨਤਾ ਦਾ ਅਧਿਕਾਰ ਐਕਚੁਅਲ ਵਿੱਚ, ਕਿ ਦੋਨਾਂ ਨੂੰ ਇੱਕ ਦੂਜੇ ਦੇ ਪੂਰਕ ਨੇ। ਮੇਰਾ ਕੰਸਰਨ ਦੋਨਾਂ ਨਾਲ ਹੀ ਹੈ, ਸਹੀ ਨੂੰ ਸਹੀ, ਗਲਤ ਨੂੰ ਗਲਤ, ਤੇ ਮੇਰਾ ਕੰਸਰਨ ਯੂਥ ਨਾਲ ਹੈ ਔਰ ਮੈਂ ਇਸ ਤਰ੍ਹਾਂ ਕਰਦੀ ਰਹਾਂਗੀ।
ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਿਹੜੀਆਂ ਨੇ ਉਹ ਕਿਚਨ ਦੀਆਂ ਨੇ ਤੇ ਕਿਚਨ ਜਿਹੜਾ ਇਹੋ ਇਹਨਾਂ ਵੱਲੋਂ ਬਣਾਇਆ ਗਿਆ, ਸ- ਅ, ਸਫਾਈ ਦਾ ਖਿਆਲ ਰੱਖਿਆ ਜਾਂਦਾ ਹੈ। ਤੇ ਤਸਵੀਰਾਂ ਨੇ ਅ, ਤਿੰਨ ਜਿਹੜੀਆਂ ਔਰਤਾਂ ਨੇ, ਇਹਨਾਂ ਵੱਲੋਂ ਜਿਹੜਾ ਉਹ ਬਣਾਇਆ ਗਿਆ ਕਿਚਨ। manisha gulati ਜੀ ਨੇ ਹਾਲਾਂਕਿ ਉਹਨਾਂ ਵੱਲੋਂ ਪ੍ਰਸ਼ੰਸਾ ਪੱਤਰ ਦੇਣ ਪੁੱਜੇ ਨੇ, ਤਾਂ ਇਹਨਾਂ ਦਾ ਇਹੀ ਕਹਿਣਾ ਸੀ, ਜਿੱਥੇ ਮ- ਅ, ਮੇਰੀ ਲੋਕ ਅਦਾਲਤ ਚੱਲ ਰਹੀ ਸੀ, ਉੱਥੇ ਇਹਨਾਂ ਵੱਲੋਂ ਮੈਨੂੰ ਮੀਨੂ ਜਿਹੜਾ restaurant ਦਾ ਫੜਾਇਆ ਗਿਆ, restaurant ਦਾ ਮੀਨੂ ਫੜਾਇਆ ਗਿਆ, ਤਾਂ ਇਹਨਾਂ ਵੱਲੋਂ ਇਹ ਸਟੈਪ ਜਿਹੜਾ ਚੱਕਿਆ ਗਿਆ ਕਿ ਇਹਨਾਂ ਕੋਲ ਆ ਕੇ ਪ੍ਰਸ਼ੰਸਾ ਪੱਤਰ ਅ, ਦਿੱਤਾ ਗਿਆ। ਤੇ ਗੱਲਬਾਤ ਕਰ ਲੈਂਦੇ ਆ, ਪ੍ਰਸ਼ੰਸਾ ਪੱਤਰ ਵੀ ਤੁਹਾਨੂੰ ਦਿਖਾ ਦਿੰਦੇ ਆ। ਪ੍ਰਸ਼ੰਸਾ ਪੱਤਰ ਦੀ ਫੋਟੋ ਦਿਖਾ ਦਿਓ ਮੈਮ। manisha gulati ਵੱਲੋਂ ਦਿੱਤਾ ਗਿਆ ਇਹ ਅ, ਪ੍ਰਸ਼ੰਸਾ ਪੱਤਰ ਹੈ। ਕੀ ਦੇਖਦੇ ਹੋ ਮੈਮ, ਅੱਜ ਪ੍ਰਸ਼ੰਸਾ ਪੱਤਰ ਤੁਹਾਨੂੰ ਮਿਲ ਗਿਆ, ਐਪਰੀਸ਼ੀਏਟ ਕਰਤਾ, ਹੁਣ ਬਿਜ਼ਨਸ ਕਿਵੇਂ ਰਹੇਗਾ?
अ, हम लोग की होप्स बहुत हाई हैं और हम बहुत खुश हैं कि मैम यहाँ आए हैं। हम उनको आइडल की तरह देखते हैं, हम उनके फेसबुक को फॉलो करते हैं, इंस्टाग्राम को फॉलो करते हैं और मतलब ऐसी लेडी हमने कभी नहीं देखी जो हमें इतना इंस्पायर करे। हम लोग एक्टर्स और सिंगर्स को फॉलो नहीं करते, हम मैम को फॉलो करते हैं और उनके जैसा बनना चाहते हैं।
ਕਿੱਦਾਂ ਲੱਗਿਆ ਕਿ ਮੈਡਮ ਨੂੰ ਹੀ ਬੁਲਾਉਣਾ ਚਾਹੀਦਾ ਇੱਥੇ ਵੀ ਸਾਨੂੰ ਪ੍ਰਸ਼ੰਸਾ ਪੱਤਰ ਦੇਣ?
अ, हमने एक्सपेक्ट नहीं किया था। हम उनके ऑफिस गए डरते डरते, हमने उनको बताया कि हमने किचन ओपन करा है, तो मैम ने तुरंत बोला कि मैं कल आ रही हूँ। तो हम तो अ, हम लोग इतना सरप्राइज हो गए कि मैम इतने अच्छे हैं, तो हम बस उनका वेट कर रहे थे कि वो आए और हमें विजिट करें।
ਤਾਂ ਮੈਮ, ਗੱਲ ਕੀਤੀ ਜਾਵੇ, ਕੌਣ ਕੌਣ ਤੁਹਾਡੇ ਨਾਲ ਇੱਥੇ ਸਾਝੇਦਾਰੀ ਪਾਉਂਦਾ ਹੈ restaurant 'ਚ?
ਸਰ, ਇਵਨ ਤਾਂ ਅਸੀਂ ਤਿੰਨੋਂ ਜਣੇ ਹੀ ਹੈਗੇ ਆ, ਬਟ ਇੱਕ ਸਾਡੇ ਫਰੈਂਡ ਹੈਗੇ ਨੇ, ਉਹ ਐਮਪੀ ਤੋਂ ਹੀ ਨੇ, ਰਚਿਤ ਖੇਰਾ ਹੈ ਉਹਦਾ ਨਾਮ, ਬਟ ਉਹ ਸਾਡੀ ਬਹੁਤ ਹੈਲਪ ਕਰਦੇ ਨੇ, ਸਾਡੇ ਨਾਲ ਹਮੇਸ਼ਾ ਕੰਟੈਕਟ 'ਚ ਰਹਿੰਦੇ ਨੇਗੇ। ਤੇ ਸਰ, ਉਹਨਾਂ ਨੇ ਸੁਜੈਸਟ ਕੀਤਾ ਸੀਗਾ ਨਵਜੋਤ ਨੂੰ ਕਿ ਉਹ ਇੱਕ ਕਿਚਨ ਓਪਨ ਕਰਨ, then ਫਿਰ ਨਵਜੋਤ ਨੇ ਉਹਨਾਂ ਦੇ ਅ, ਕੀਤਾ ਸੀਗਾ, ਮਤਲਬ ਕਿਚਨ ਓਪਨ ਕੀਤਾ, then ਉਹ ਸਾਡੀ ਬਹੁਤ ਹੈਲਪ ਕਰਦੇ ਨੇ ਉੱਥੇ।
ਕਿਵੇਂ ਸਮਝਦੇ ਹੋ ਤੁਸੀਂ, ਕਿਚਨ ਓਪਨ ਕੀਤਾ ਆ ਤੇ ਕਿੱਥੋਂ ਸੋਚ ਆਈ ਇਹ ਕਿਚਨ ਓਪਨ ਕਰਨ ਦੀ?
सर, मेरे डैड एक्सपायर हो गए थे दिसंबर में, तो सारे रिलेटिव का प्रेशर हो गया था, शादी कर लो, अब क्या करोगे, लड़कियां हो। तो मेरे डैड ने कभी हमें शादी के लिए बोला नहीं था। उन्होंने कहा था कि ज़िंदगी में पहले सक्षम बनो, सेल्फ डिपेंडेंट बनो, उसके बाद ज़िंदगी में जो करना है फिर करना। तो जब प्रेशर आने लगा तो मुझे लगा जब डैड नहीं बोलते थे कोई और क्यों बोलेगा। तो फिर मुझे अपॉर्चुनिटी मिली ओपन करने की, तो मैंने ले ली।
ਕੀ ਕੀ ਆਈਟਮਾਂ ਜਿਹੜੇ ਤੁਸੀਂ ਇੱਥੇ ਬਣਾਉਂਦੇ ਹੋ ਤੇ ਸਰਵ ਕਰਦੇ ਹੋ?
Oriental Chinese pan Asian cuisine है, तो इसमें थाई करी हमारी बहुत फेमस है, बर्मीज़ करी है हमारे पास, खाउसवे हमारा बहुत फेमस है, प्रॉन्स है, बटर गार्लिक प्रॉन्स है, बारबेक्यू प्रॉन्स है, फिश भी हमारी बहुत डिमांड में होती है।
ਡੋਰ ਸਟੈਪ ਡਿਲੀਵਰੀ ਹੈ ਜਾਂ ਨਾਲ ਦੇ ਨਾਲ ਆਨਲਾਈਨ ਡਿਲੀਵਰੀ ਸਵਿਗੀ ਜਿਵੇਂ ਜ਼ੋਮੈਟੋ ਹੋ ਗਿਆ, ਉਹਨਾਂ ਤੇ ਵੀ ਡਿਲੀਵਰੀ ਤੁਸੀਂ ਕਰ ਰਹੇ ਹੋ?
जोमेटो भी है, स्विगी भी है, पेट पूजा पे हमारी खुद की वेबसाइट भी है, कॉल से भी हम ऑर्डर ले लेते हैं, हम खुद भी डिलीवर कराते हैं, पिकअप भी है यहाँ पे।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਫਾਈ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਜਿਹੜਾ ਅ, ਹੈ ਤੇ ਇੱਕ ਤਰ੍ਹਾਂ ਦਾ ਹੌਸਲਾ ਅਫਜ਼ਾਈ ਕਰਨ ਮੈਂ ਇੱਥੇ ਪਹੁੰਚੀ ਸੀ। ਤੇ ਦੂਸਰੇ ਪਾਸੇ ਇਹ ਵੀ ਦੇਖਿਆ ਜਾਂਦਾ ਕਿ ਹੁਣ ਮਹਿਲਾ ਨੂੰ ਵੀ ਆਪਣੇ ਪੈਰਾਂ ਤੇ ਖੜਨ ਦੀ ਪੂਰੀ ਜਿਹੜੀ ਹੈ ਉਹ ਉਮੀਦ ਜਿਹੜੀ ਕੀਤੀ ਜਾਂਦੀ ਸੀ, ਹੁਣ ਮਹਿਲਾ ਆਪਣੇ ਪੈਰਾਂ ਤੇ ਖੜੀ ਹੋ ਚੁੱਕੀ ਹੈ ਤੇ ਨਾਲ ਦੇ ਨਾਲ ਆਪਣਾ ਘਰ ਵੀ ਚਲਾਉਂਦੇ ਨੇ ਤੇ ਨਾਲ ਦੂਸਰੀ ਦੂਸਰੇ ਪਾਸੇ ਇਹ ਕਿਚਨ ਦਾ ਵੀ ਪੂਰਾ ਧਿਆਨ ਰੱਖਦੇ ਨੇ। ਤੇ ਕਿਚਨ ਵਿੱਚ ਵੀ ਇਹਨਾਂ ਦੀ ਜਿਹੜੀ ਖੋਲ੍ਹੀ ਗਈ ਹੈ ਸ਼ਾਪ ਜਿਹੜੀ ਖੋਲ੍ਹੀ ਗਈ ਹੈ, ਉਹਦਾ ਜਿਹੜਾ ਕੀਤਾ ਜਾ ਰਿਹਾ ਪ੍ਰਬੰਧ ਤੁਸੀਂ ਦੇਖ ਸਕਦੇ ਹੋ। ਆਨਲਾਈਨ ਆਰਡਰ ਵੀ ਇਹਨਾਂ ਦਾ ਦਿੱਤਾ ਜਾਂਦਾ, ਨਾਲ ਦੇ ਨਾਲ ਇਹਨਾਂ ਦੀ ਆਪਣੀ ਵੈਬਸਾਈਟ ਵੀ ਹੈ, ਉਹਦੇ ਤੇ ਵੀ ਇਹ ਸਾਰਾ ਕੁਝ ਜਿਹੜਾ ਉਹ ਆਰਡਰ ਲਿੱਤੇ ਜਾਂਦੇ ਨੇ। ਤਾਂ ਮੀਨੂ ਤੁਹਾਨੂੰ ਦਿਖਾ ਦਿੰਦੇ ਆ। ਮੀਨੂ ਹੈ ਓਰੀਐਂਟਲ ਸਟਰੀਟ ਫੂਡ ਇਹਨਾਂ ਦਾ ਨਾਮ ਰੱਖਿਆ ਗਿਆ ਤੇ ਮੀਨੂ ਹੈ ਇਹਦੇ ਵਿੱਚ ਇਹਦੇ ਵਿੱਚ ਵੈਜ ਹੈ, ਨੋਨ ਵੈਜ ਹੈ, ਦੋਨੋਂ ਤਰ੍ਹਾਂ ਦਾ ਅ, ਜਿਹੜਾ ਹੈ ਉਹ ਖਾਣਾ ਜਿਹੜਾ ਉਹ ਦਿੱਤਾ ਜਾਂਦਾ। ਤਸਵੀਰਾਂ ਜਿਹੜੀਆਂ ਨੇ ਉਹ ਕਿਚਨ ਦੀਆਂ ਨੇ। ਬਕਾਇਦਾ ਤੁਸੀਂ ਦੇਖ ਸਕਦੇ ਹੋ ਜਿਹੜਾ ਕਿਚਨ ਹੈ ਉਹ ਹਾਈਜੀਨਿਕ ਤਰੀਕੇ ਨਾਲ ਫੂਡ ਬਣਾਇਆ ਜਾਂਦਾ ਹੈ, ਹਾਈਜੀਨਿਕ ਤਰੀਕੇ ਨਾਲ ਫੂਡ ਬਣਾਇਆ ਜਾਂਦਾ। ਨਾਲ ਦੇ ਨਾਲ ਚਾਈਨੀਜ਼ ਫੂਡ ਵੀ ਇੱਥੇ ਇਹਨਾਂ ਨੂੰ ਜਿਹੜਾ ਕਿ ਕਸਟਮਰ ਨੂੰ ਦਿੱਤਾ ਜਾਂਦਾ ਇਹਨਾਂ ਵੱਲੋਂ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਕਿਚਨ ਦੀਆਂ ਨੇ। ਕਿਚਨ ਜਿਹੜਾ ਹੈ ਤੁਹਾਨੂੰ ਦੱਸ ਦਈਏ ਇੰਡਸਟਰੀ ਏਰੀਆ ਫੇਸ ਇੱਕ ਵਿੱਚ ਹੈ, ਇੰਡਸਟਰੀ ਏਰੀਆ ਫੇਸ ਇੱਕ ਵਿੱਚ ਹੈ, ਜਿੱਥੇ ਤੁਸੀਂ ਆਨਲਾਈਨ ਡਿਲੀਵਰੀ ਵੀ ਕਰ ਸਕਦੇ ਹੋ ਤੇ ਵਰਕ ਨਾਲ ਦੇ ਨਾਲ ਜ਼ੋਮੈਟੋ, ਸਵਿਗੀ ਵੀ ਇਸ ਤੇ ਜਿਹੜਾ ਉਹ ਉਪਲਬਧ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਸੰਦੀਪ ਸਿੰਘ, on air, ਚੰਡੀਗੜ੍ਹ।